ਭਾਈ ਮਨੀ ਸਿੰਘ ਗੁਰਦੁਆਰਾ ਸਾਹਿਬ ਨੂੰ ਜਾਂਦੀ ਸੜਕ ਦੀ ਹਾਲਤ ਖਸਤਾ ਹੋਣ ਕਾਰਨ ਰਾਹਗੀਰਾਂ ਦਾ ਲੰਘਣਾ ਬਹੁਤ ਮੁਸ਼ਕਲ ਸੀ। ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਇਸ ਸੜਕ ਦਾ ਮੁੜ ਨਿਰਮਾਣ ਕਰਵਾ ਦਿੱਤਾ ਗਿਆ, ਜਿਸ ਸਦਕਾ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਕੌਂਸਲਰ ਸੀਟ ਦੇ ਦਾਅਵੇਦਾਰ ਦੀਪਕ ਰਾਜੂ ਵੱਲੋਂ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਗੁਰਦੁਆਰਾ ਭਾਈ ਮਨੀ ਸਿੰਘ ਸਾਹਿਬ ਨੂੰ ਜਾਂਦੀ ਸੜਕ ਦੇ ਮੁੜ ਨਿਰਮਾਣ ਕਰਵਾਉਣ ਦੇ ਲਈ ਡਾਕਟਰ ਸਾਹਿਬ ਦਾ ਧੰਨਵਾਦ ਕੀਤਾ ਗਿਆ। ਹਾਂਜੀ ਦੀਪਕ ਰਾਜੂ ਜੀ, ਕੀ ਕਹਿਣਾ ਚਾਹੋਗੇ? ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਵੱਲੋਂ ਕਾਫੀ ਲੰਬੇ ਸਮੇਂ ਤੋਂ ਭਾਈ ਮਨੀ ਸਿੰਘ ਗੁਰਦੁਆਰਾ ਸਾਹਿਬ ਨੂੰ ਜਾਂਦੀ ਸੜਕ ਜਿਹੜੀ ਹੈ ਉਹ ਕਾਫੀ ਰੋੜਿਆਂ ਭਰੀ ਤੇ ਟੁੱਟੀ ਹੋਈ ਸੀ, ਜਿਹੜੀ ਕਿ ਉਹਨਾਂ ਨੇ ਬਣਵਾ ਦਿੱਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਐਮਐਲਏ ਸਾਹਿਬ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਇੰਨੇ ਚਿਰ ਦੀ ਪੈਂਡਿੰਗ ਪਈ ਸੀ ਸੜਕ ਦਾ ਪਤਾ ਹੀ ਸਾਰੇ ਹੀ ਕਿ ਤੰਗ ਹੀ ਕੋ ਥਾਂ ਥਾਂ ਟੋਏ ਟੋਏ ਪਏ ਸੀ ਤੇ ਲੋਕਾਂ ਦਾ ਲੰਘਣਾ ਵੀ ਬੜਾ ਮੁਸ਼ਕਲ ਸੀ। ਪਰ ਡਾਕਟਰ ਸਾਹਿਬ ਨੇ ਨੂੰ ਅਸੀਂ ਬੇਨਤੀ ਕੀਤੀ, ਉਹਨਾਂ ਦੇ ਧਿਆਨ 'ਚ ਤੇ ਤੋਂ ਪਹਿਲਾਂ ਹੈਗਾ, ਚਲੋ ਅਸੀਂ ਜ਼ੋਰ ਲਾਇਆ, ਸਾਡੇ ਸਾਡੇ ਜਿੰਨੇ ਵੀ ਨਾਲ ਵਰਕਰ, ਜਿੰਨੇ ਸਾਡੇ ਭਰਾ ਭਰਾ ਸਾਰੇ ਉਹਨਾਂ ਜ਼ੋਰ ਲਾਇਆ ਤੇ ਡਾਕਟਰ ਸਾਹਿਬ ਨੇ ਆਪਣੇ ਇਹ ਚੀਜ਼ ਨੂੰ ਮੁੱਖ ਰੱਖਦੇ ਹੋਏ ਅੱਜ ਸੜਕ ਦਾ ਉਦਘਾਟਨ ਕੀਤਾ ਤੇ ਲੁੱਕ ਦਾ ਤੁਹਾਡੇ ਸਾਹਮਣੇ ਪਈ ਆ। ਤੇ ਇਹ ਨਹੀਂ ਕੋਈ ਅ, ਛੋਟੀ ਮੋਟੀ, ਮਤਲਬ ਹਾਈ ਕੁਆਲਿਟੀ ਦੀ ਹੁਣ ਲੁੱਕ ਪਵਾਈ ਹੈ। ਬਾਕੀ ਆਪਣੀ ਜਿਹੜੀ ਜਨਤਾ ਦਾ ਉਹਨਾਂ ਦਾ ਸਾਥ ਚਾਹੀਦਾ ਕਿ ਇਹਨੂੰ ਆਪਾਂ ਸਾਫ਼ ਸੁਥਰਾ ਰੱਖੀਏ, ਜਿਸ ਤਰ੍ਹਾਂ ਅੱਜ ਸਾਫ਼ ਸੁਥਰੀ ਚੀਜ਼ ਪਈ ਇਸ ਤਰ੍ਹਾਂ ਹੀ ਉਹਨੂੰ ਮੇਨਟੇਨ ਕਰਦੇ ਰਹੀਏ, ਉਹਨਾਂ ਧਿਆਨ ਵੀ ਰੱਖੀਏ। ਮੈਂ ਧੰਨਵਾਦ ਕਰਦਾ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਬੜੇ ਚਿਰ ਦੀ ਸਮੱਸਿਆ ਸੀ ਜਿਹੜੀ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਇਆ। ਬਾਕੀ ਜਿਹੜੇ ਪੈਂਡਿੰਗ ਪਈ ਆ ਮੁਹੱਲੇ ਦੀ ਸਮੱਸਿਆ, ਜਿਸ ਤਰ੍ਹਾਂ ਹੋਰ ਕੋਈ ਸੀਵਰੇਜ ਪੈਣੇ ਜਾਂ ਕਿਸੇ ਦੀ ਗਲੀ ਮੁਹੱਲਾ ਬਣਨਾ, ਉਹ ਵੀ ਡਾਕਟਰ ਸਾਹਿਬ ਦੇ ਧਿਆਨ 'ਚ ਹੈ। ਮੈਂ ਆਸ ਕਰਦਾ ਜਿਹੜੀ ਬਾਕੀ ਜਿਹੜੇ ਰਹਿ ਗਈਆਂ ਚੀਜ਼ਾਂ ਉਹਨੂੰ ਪਹਿਲ ਦੇ ਡਾਕਟਰ ਸਾਹਿਬ ਹੱਲ ਕਰਨਗੇ ਤੇ ਮੈਂ ਆਪਣੇ ਵੱਲੋਂ ਤਾਂ ਪੂਰਾ ਜ਼ੋਰ ਲਾਊਗਾ। ਬਾਕੀ ਅੱਗੋਂ ਮੁਹੱਲੇ ਵਾਸੀਆਂ ਦਾ ਸਾਥ ਵੀ ਚਾਹੀਦਾ, ਜਿਨ੍ਹਾਂ ਨੇ ਇੱਕ ਵਾਰ ਤੇ ਇੰਨੇ ਦੂਜੇ ਬਾਹਰੋਂ ਲਿਆ ਕੇ ਤੁਸੀਂ ਕੌਂਸਲ ਚੁਣਦੇ ਆਏ, ਐਤਕੀ ਇੱਕ ਮੁਹੱਲੇ ਦਾ ਵੇਖ ਲਓ ਤੇ ਜੇ ਮੈਂ ਦੁਬਾਰਾ ਨਹੀਂ ਕੰਮ ਕਰੂੰਗਾ ਤੇ ਤੁਸੀਂ ਜਦੋਂ ਮਰਜ਼ੀ ਆਪਣਾ ਫੈਸਲਾ ਲੈ ਸਕਦੇ ਜੇ। ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ, ਜੋ ਤੁਹਾਡਾ ਕੋਈ ਕੰਮ ਪੈਂਡਿੰਗ ਉਹ ਮੈਂ ਰਹਿਣ ਨਹੀਂ ਦਊਂਗਾ, ਉਹਨੂੰ ਪਹਿਲ ਦੇ ਆਧਾਰ ਤੇ ਕਰਾਊਗਾ ਤੇ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ, ਬਸ ਵੱਧ ਤੋਂ ਵੱਧ ਸਾਥ ਦਈਏ। ਤੇ ਇਸ ਇਲੈਕਸ਼ਨ ਇਲੈਕਸ਼ਨ ਆਉਣ ਵਾਲੀ ਹੈ ਤੇ ਤੁਸੀਂ ਮੈਨੂੰ ਦਿੰਦੇ ਮੌਕਾ ਤਾਂ ਮੈਂ ਤੁਹਾਡਾ ਹਰ ਤਰ੍ਹਾਂ ਹਰ ਪਹਿਲੂ ਨਾਲ ਤੁਹਾਡੇ ਨਾਲ ਚੱਲਾਂਗਾ ਤੇ ਤੁਹਾਡੇ ਕੰਮ ਵੀ ਕਰਾਵਾਂਗਾ।
ਪਹਿਲਾਂ ਤੇ ਜੀ ਮੈਂ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ, ਪੀਏ ਮਨੀਸ਼ ਸ਼ਰਮਾ ਜੀ, ਸਾਡੇ ਹਰਮਨ ਪਿਆਰੇ ਸਾਡੇ ਵਾਰਡ ਦੇ ਇੰਚਾਰਜ ਦੀਪਕ ਰਾਜੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਇੰਨੀ ਭੱਜ ਨੱਸ ਕਰਕੇ ਇਹਨਾਂ ਨੇ ਸਾਰੇ ਕੰਮ ਨੇਪਰੇ ਚੜਵਾਏ ਆ। ਠੀਕ ਹੈ ਜੀ। ਉਹ ਜਿਹੜੀ ਸਾਡੀ ਸੜਕ ਸੀਗੀ ਭਾਈ ਮਨੀ ਸਿੰਘ ਚੌਂਕ ਵਾਲੀ, ਠੀਕ ਹੈ ਜੀ, ਉਹ ਪਿੱਛੇ ਚਲੋ ਆਪਾਂ ਬਣਾਈ, ਉਦੋਂ ਕਾਹਲੀ ਦੇ ਵਿੱਚ ਕੰਮ ਹੋ ਗਿਆ, ਲੋਕ ਨਾ ਥੋੜ੍ਹਾ ਕਾਹਲੇ ਪੈ ਜਾਂਦੇ ਆ।
ਠੀਕ ਹੈ ਨਾ, ਤੇ ਉਦੋਂ ਕੰਮ ਥੋੜ੍ਹਾ ਸਹੀ ਨਹੀਂ ਬਣਿਆ ਤੇ ਹੁਣ ਉਹ ਕੰਮ ਬਹੁਤ ਵਧੀਆ ਤਰੀਕੇ ਨਾਲ ਬਹੁਤ ਵਧੀਆ ਸੜਕ ਬਣੀ ਆ, ਜਿਹੜੀ ਘੱਟੋ ਘੱਟ ਪੰਜ ਸੱਤ ਸਾਲ ਕੱਢ ਜੂਗੀ। ਜੇ ਪਿਛਲੀਆਂ ਸਰਕਾਰਾਂ ਜਿਹੜੀਆਂ ਇੱਕ ਲੇਅਰ ਪਾ ਕੇ ਛੱਡ ਜਾਂਦੀਆਂ ਸੀਗੀਆਂ, ਉਹ ਸਾਡੇ ਡਾਕਟਰ ਸਾਹਿਬ ਨੇ ਇਹ ਮੰਨ ਲਓ ਵੀ ਪਹਿਲਾਂ ਚੈਂਬਰ ਬਣਾਏ, ਪਾਣੀ ਦਾ ਨਿਕਾਸ ਹੋ ਜਾਵੇ, ਠੀਕ ਹੈ ਨਾ। ਉਸ ਤੋਂ ਬਾਅਦ ਬਰੀਕ ਯਾਨੀ ਕਿ ਹੁਣ ਪੈਣੀ, ਪਹਿਲਾਂ ਸੜਕ ਬਣੀ, ਹੁਣ ਉਸ ਤੋਂ ਬਾਅਦ ਬਰੀਕ ਪੈਣੀ, ਤਿੰਨ ਲੇਅਰਾਂ ਪੈਣੀਆਂ ਯਾਨੀ ਕਿ ਉਹਦੇ ਉੱਤੇ, ਤਾਂ ਬਹੁਤ ਵਧੀਆ ਸੜਕ ਬਣੀ ਆ ਜਿਹੜੀ ਕਾਢ ਵੀ ਕੱਢੇਗੀ। ਪੁਰਾਣੀਆਂ ਸਰਕਾਰਾਂ ਵੇਲੇ ਘੱਟੋ ਘੱਟ ਦਸ ਸਾਲ ਕੰਮ ਹੋਏ ਕੋਈ ਨਹੀਂ, ਤੇ ਉਹਦੇ ਕਰਕੇ ਜਿਹੜੀ ਪਿਛਲੀ ਗਰਮੀਆਂ ਦੇ ਵਿੱਚ ਬਿਜਲੀ ਦੀ ਕ- ਜਿਹੜੀ ਆ ਹੁਣ ਗਰਮੀਆਂ ਬੀਤੀਆਂ, ਉਦੋਂ ਬੜੀ ਪ੍ਰੋਬਲਮ ਆਈ ਬੱਤੀ ਦੀ, ਤੇ ਘੱਟੋ ਘੱਟ ਅੜਤਾਲੀ ਟਰਾਂਸਫਾਰਮ ਜਿਹੜੇ ਨੇ ਉਹ ਡਾਕਟਰ ਸਾਹਿਬ ਜੀ ਇਸ ਦੱਖਣੀ ਹਲਕੇ ਦੇ ਵਿੱਚ ਲਵਾ ਚੁੱਕੇ ਨੇ, ਠੀਕ ਹੈ ਨਾ। ਅਸੀਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਵੀ ਸਾਨੂੰ ਅਸੀਂ ਇੱਕ ਚੀਜ਼ ਹੋਰ ਉਹਨਾਂ ਕੋਲ ਮੰਗ ਕਰਦੇ ਹਾਂ ਵੀ ਸਾਨੂੰ ਇੱਕ ਜਿਹੜਾ ਵੀ ਕੌਂਸਲਰ ਦੀ ਜਿਹੜੀ ਇਲੈਕਸ਼ਨ ਆ ਰਹੀ ਆ, ਸਾਨੂੰ ਉਹ ਬੰਦਾ ਚਾਹੀਦਾ ਜਿਹੜਾ ਹਰ ਵੇਲੇ ਸਾਡੇ ਕੋਲ ਹੋਵੇ, ਹਰ ਵੇਲੇ ਸਾਡੀ ਗੱਲ ਸੁਣਦਾ ਹੋਵੇ। ਇਹ ਨਾ ਹੋਵੇ ਕਿ ਪੈਰਾਸ਼ੂਟ ਤੋਂ ਲਿਆ ਕੇ ਕੋਈ ਬੰਦਾ ਇੱਧਰੋਂ ਉੱਧਰੋਂ ਦੂਜੀਆਂ ਪਾਰਟੀਆਂ 'ਚੋਂ ਇੱਧਰ ਉੱਧਰੋਂ ਆਏ ਜਿਹੜੇ ਉਹ ਦੇ ਦਿਓ ਜਾਂ ਹੋਰ ਕੋਈ ਆ, ਉਹ ਕੰਮ ਨਾ ਸਾਨੂੰ ਸਾਡੇ ਕੰਮ ਨਾ ਹੋਣ, ਕਿਉਂਕਿ ਅਸੀਂ ਅੱਗੇ ਇਹਨਾਂ ਚੀਜ਼ਾਂ ਤੋਂ ਜੂਝਦੇ ਰਹੇ ਹਾਂ। ਘੱਟੋ ਘੱਟ ਸਾਨੂੰ ਪੰਦਰਾਂ ਸਾਲ ਵੀਹ ਸਾਲ ਹੋ ਗਏ ਆ, ਇੱਦਾਂ ਦੇ ਕੌਂਸਲਰ ਆਉਂਦੇ ਆ ਤੇ ਉਹ ਕੰਮ ਨਹੀਂ ਹੁੰਦਾ ਫਿਰ ਇਲਾਕੇ ਦੇ। ਹੁਣ ਕੰਮ ਹੋ ਰਹੇ ਆ, ਅਸੀਂ ਕਹਿੰਦੇ ਇਹ ਕੰਮ ਦੀ ਜਿਹੜੀ ਰਫ਼ਤਾਰ ਹੈ ਡਬਲ ਹੋਣੀ ਚਾਹੀਦੀ ਆ, ਕੌਂਸਲਰ ਬਣਨ ਤੋਂ ਬਾਅਦ ਡਬਲ ਹੋ ਜਾਵੇ।
ਦੇਖੋ ਜੀ, ਮੈਂ ਆਮ ਪਾਰਟੀ ਦਾ ਇੱਕ ਨਿਮਾਣਾ ਜਿਹਾ ਸੇਵਕ ਹਾਂ। ਮੇ ਸਾਡੇ ਵਾਰਡ ਦੇ ਵਿੱਚ ਜਿੰਨੇ ਵੀ ਰਾ- ਦੀਪਕ ਰਾਜੂ ਨੇ ਕੰਮ ਕਰਾਏ ਨੇ, ਬਹੁਤ ਅੱਛਾ, ਬਹੁਤ ਤਰੀ- ਵਧੀਆ ਤਰੀਕੇ ਨਾਲ ਕਰਾਏ ਨੇ ਤੇ ਇਹ ਆ- ਹੁਣ ਕਰਾ ਵੀ ਰਹੇ ਨੇ। ਤੇ ਮੈਂ ਤੇ ਇਹੋ ਹੀ ਆਸ ਰੱਖਦਾ ਹਾਂ ਅਮ, ਆਪਣੇ ਨਿੱਝਰ ਸਾਹਿਬ ਨੂੰ ਕਿ ਇਹ ਦੀਪਕ ਰਾਜੂ ਨੂੰ ਟਿਕਟ ਦਿੱਤੀ ਜਾਵੇ।
ਹਾਂਜੀ ਸਰਦਾਰ ਜਸਵੰਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਗੁਰਦੁਆਰਾ ਸਾਹਿਬ ਨੂੰ ਜਾਂਦੀ ਸੜਕ ਦਾ ਮੁੜ ਨਿਰਮਾਣ ਡਾਕਟਰ ਸਾਹਿਬ ਵੱਲੋਂ ਕਰਵਾਇਆ ਗਿਆ।
ਨਹੀਂ, ਸਭ ਤੋਂ ਪਹਿਲਾਂ ਜੀ ਮੈਂ ਡਾ- ਡਾਕਟਰ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਗੁਰਦੁਆਰਾ ਸਾਹਿਬ ਤੋਂ ਲੈ ਕੇ, ਭਾਈ ਮਨੀ ਸਿੰਘ ਗੁਰਦੁਆਰਾ ਤੋਂ ਲੈ ਕੇ ਮੇਨ ਸੜਕ ਤੱਕ ਜਿਹੜੀ ਖਰਾਬ ਸੜਕ ਸੀ, ਟੋਏ ਖੱਡੇ ਰੋੜੇ ਪਏ ਸਨ, ਦੁਕਾਨਦਾਰ ਦੁਖੀ ਸਨ, ਮਿੱਟੀ ਬੜੀ ਉੱਡਦੀ ਸੀ, ਤੇ ਉਹਨੂੰ ਤੁ- ਉਹਨਾਂ ਨੇ ਮਤਲਬ ਪਹਿਲ ਦੇ ਆਧ- ਆਧਾਰ 'ਤੇ ਉਹਨੂੰ ਬਣਵਾਇਆ ਔਰ ਬੜਾ ਅੱਛਾ ਬਣਵਾਇਆ। ਤੇ ਨਾਲ ਨਾਲ ਹੀ ਮੈਂ ਅ, ਆਪਣਾ ਅ, ਆਪਣਾ ਦੀਪਕ ਰਾਜੂ ਹੋਰਾਂ ਦਾ ਵੀ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਕੰਮ ਕਰਵਾਏ, ਅੱਗੇ ਹੋ ਕੇ ਪਹਿਲ ਦੇ ਆਧਾਰ 'ਤੇ ਕਰਾਏ, ਬ- ਬਗੈਰ ਕਿਸੇ ਭੇਦਭਾਵ ਦੇ ਕਰਾਏ। ਅਸੀਂ ਸਾਰੇ ਇਲਾਕਾ ਨਿਵਾਸੀ ਇਹ ਉਮੀਦ ਕ- ਕਰਦੇ ਹਾਂ ਕਿ ਕੌਂਸਲਰ ਦੀ ਜਿਹੜੀ ਸੀਟ ਹੈ ਉਹ ਦੀਪਕ ਰਾਜੂ ਨੂੰ ਦਿੱਤੀ ਜਾਵੇ। ਤੇ ਡਾਕਟਰ ਸਾਹਿਬ ਨੂੰ ਇਹ ਪੁਰ ਜ਼ੋਰ ਅਪੀਲ ਹੈ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਕਿ ਉਹ ਇਹ ਸੀਟ ਦੇ ਕੇ ਇਹ ਇਸ ਇਲਾਕੇ ਦਾ ਸੁਧਾਰ ਕਰਨ, ਤਾਂ ਕਿ ਆਉਣ ਵਾਲੇ ਜਿਹੜਾ ਸਮਾਂ ਹੈ ਉਹ ਸਾਨੂੰ ਸਹੀ ਮਹਿਸੂਸ ਹੋਵੇ ਤੇ ਸਹੀ ਕੰਮ ਹੋਵੇ।